ਇੱਕ ਸ਼ਾਮ ਨੂੰ ਹਰਪ੍ਰੀਤ ਜਦੋਂ ਕੰਮ ਤੋਂ ਘਰੇ ਆਉਂਦਾ ਤਾਂ ਦੇਖਦਾ ਕਿ ਉਹਦੀ ਘਰਵਾਲੀ ਸੁਮਨ ਇੱਕ ਕਮਰੇ ਵਿੱਚ ਬੈਠੀ ਰੋ ਰਹੀ ਸੀ। ਇਹ ਦੇਖ ਕੇ ਹਰਪ੍ਰੀਤ ਸੁਮਨ ਦੇ ਕੋਲ ਜਾਂਦਾ ਹੈ ਤੇ ਉਹਨੂੰ ਰੋਣ ਦਾ ਕਾਰਨ ਪੁੱਛਦਾ ਹੈ। ਸੁਮਨ ਰੋਂਦੀ ਹੋਈ ਕਹਿੰਦੀ ਹੈ ਕਿ ਹੁਣ ਮੈਂ ਤੁਹਾਡੇ ਲਾਇਕ ਨਹੀਂ ਰਹੀ, ਮੈਂ ਤੁਹਾਡੇ ਨਾਲ ਕਿਵੇਂ ਰਹਿ ਸਕਦੀ ਹਾਂ? ਇਹ ਗੱਲ ਸੁਣ ਕੇ ਹਰਪ੍ਰੀਤ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਅੱਜ ਤੱਕ ਉਹਨਾਂ ਵਿੱਚ ਕੋਈ ਵੀ ਅਜਿਹੀ ਲੜਾਈ ਨਹੀਂ ਹੋਈ ਸੀ ਜੋ ਸੁਮਨ ਇਸ ਤਰ੍ਹਾਂ ਕਹਿ ਰਹੀ ਸੀ। ਆਖਿਰ ਅਜਿਹਾ ਕੀ ਹੋਇਆ ਸੀ ਜੋ ਸੁਮਨ ਇਹ ਕਹਿ ਰਹੀ ਸੀ ਕਿ ਮੈਂ ਹੁਣ ਤੇਰੇ ਲਾਇਕ ਨਹੀਂ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਪਟਿਆਲਾ ਸ਼ਹਿਰ ਦੇ ਇੱਕ ਕਾਲਜ ਵਿੱਚ ਇੱਕ ਮੁੰਡਾ ਪੜ੍ਹਦਾ ਹੈ, ਜਿਹਦਾ ਨਾਮ ਹਰਪ੍ਰੀਤ ਸਿੰਘ ਹੈ। ਉਹ ਪੜ੍ਹਨ ਲਿਖਣ 'ਚ ਕਾਫੀ ਹੁਸ਼ਿਆਰ ਹੈ। ਉਹ ਆਪਣੀ ਗ੍ਰੈਜੂਏਸ਼ਨ ਕਰ ਰਿਹਾ ਸੀ ਤੇ ਉਹ BA ਦੇ ਫਾਈਨਲ ਈਅਰ ਵਿੱਚ ਪੜ੍ਹਦਾ ਹੈ। ਉਹਦੇ ਨਾਲ ਹੀ ਇੱਕ ਕੁੜੀ ਪੜ੍ਹਦੀ ਹੈ, ਜਿਹਦਾ ਨਾਮ ਹੈ ਸੁਮਨ। ਸੁਮਨ ਤੇ ਹਰਪ੍ਰੀਤ ਇੱਕ ਦੂਜੇ ਨੂੰ BA second year ਤੋਂ ਹੀ ਜਾਣਦੇ ਸਨ। ਉਹ ਇੱਕ ਦੂਜੇ ਨੂੰ ਪਿਆਰ ਕਰਦੇ ਹਨ ਤੇ ਸੋਚਦੇ ਨੇ ਕਿ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾ ਲਵਾਂਗੇ। ਪੜ੍ਹਾਈ ਪੂਰੀ ਹੋ ਜਾਂਦੀ ਹੈ ਤੇ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਹਰਪ੍ਰੀਤ ਸੁਮਨ ਦੇ ਬਾਰੇ ਆਪਣੇ ਘਰੇ ਗੱਲ ਕਰਦਾ ਹੈ। ਹਰਪ੍ਰੀਤ ਦੇ ਘਰ ਵਾਲੇ ਮੰਨ ਜਾਂਦੇ ਨੇ, ਪਰ ਸੁਮਨ ਦੇ ਘਰ ਵਾਲੇ ਇਸ ਰਿਸ਼ਤੇ ਲਈ ਹਾਂ ਨਹੀਂ ਕਰਦੇ। ਸੁਮਨ ਦੇ ਘਰ ਵਾਲੇ ਕਹਿੰਦੇ ਨੇ ਕਿ ਉਹ ਕੋਈ ਨੌਕਰੀ ਤਾਂ ਕਰਦਾ ਨਹੀਂ, ਉਹਦੇ ਨਾਲ ਦੱਸ ਤੇਰਾ ਕਿਵੇਂ ਗੁਜ਼ਾਰਾ ਹੋਵੇਗਾ। ਇਹ ਗੱਲ ਸੁਮਨ ਹਰਪ੍ਰੀਤ ਨੂੰ ਦੱਸਦੀ ਹੈ ਤਾਂ ਹਰਪ੍ਰੀਤ ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਥੋੜ੍ਹੇ ਦਿਨਾਂ 'ਚ ਹੀ ਨੌਕਰੀ ਮਿਲ ਜੇਗੀ, ਫਿਰ ਮੈਂ ਆਪੇ ਹੀ ਤੇਰੇ ਘਰ ਵਾਲਿਆਂ ਨਾਲ ਗੱਲ ਕਰ ਲਾਂਗਾ, ਤੂੰ ਜ਼ਿਆਦਾ ਫਿਕਰ ਨਾ ਕਰ। ਹਰਪ੍ਰੀਤ ਦਿਨ ਰਾਤ ਮਿਹਨਤ ਕਰਦਾ ਤੇ 6 ਮਹੀਨਿਆਂ ਵਿੱਚ ਹੀ ਉਹਨੂੰ ਇੱਕ ਪ੍ਰਾਈਵੇਟ ਕੰਪਨੀ ਵਿੱਚ ਵਧੀਆ ਨੌਕਰੀ ਮਿਲ ਜਾਂਦੀ ਹੈ। ਹਰਪ੍ਰੀਤ ਆਪਣੇ ਮਾਂ-ਪਿਓ ਦੇ ਨਾਲ ਜਾ ਕੇ ਸੁਮਨ ਦੇ ਘਰੇ ਰਿਸ਼ਤੇ ਦੀ ਗੱਲ ਕਰਦਾ ਹੈ। ਸੁਮਨ ਦੇ ਘਰ ਵਾਲੇ ਵੀ ਹਰਪ੍ਰੀਤ ਦੀ ਨੌਕਰੀ ਦੇਖ ਕੇ ਹੁਣ ਰਿਸ਼ਤੇ ਲਈ ਹਾਂ ਕਰ ਦਿੰਦੇ ਹਨ। ਇੱਕ ਮਹੀਨੇ ਦੇ ਅੰਦਰ ਅੰਦਰ ਦੋਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਹਰਪ੍ਰੀਤ ਤੇ ਸੁਮਨ ਦੋਨੇ ਚੰਡੀਗੜ੍ਹ ਹੀ ਰਹਿਣ ਲੱਗਦੇ ਨੇ, ਕਿਉਂਕਿ ਹਰਪ੍ਰੀਤ ਉੱਥੇ ਹੀ ਨੌਕਰੀ ਕਰਦਾ ਸੀ। ਉਹ ਉੱਥੇ ਇੱਕ ਫਲੈਟ ਕਿਰਾਏ 'ਤੇ ਲੈਂਦੇ ਹਨ ਤੇ ਉੱਥੇ ਹੀ ਰਹਿਣ ਲੱਗਦੇ ਹਨ। ਹੁਣ ਉਹਨਾਂ ਦੇ ਵਿਆਹ ਨੂੰ 4 ਸਾਲ ਬੀਤ ਗਏ ਸਨ। 4 ਸਾਲਾਂ ਵਿੱਚ ਉਹਨਾਂ ਦੇ 2 ਬੱਚੇ ਹੋ ਗਏ ਸਨ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ। ਜਿਵੇਂ ਜਿਵੇਂ ਪਰਿਵਾਰ ਵੱਡਾ ਹੁੰਦਾ ਹੈ, ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਨੇ। ਹਰਪ੍ਰੀਤ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਉਂਦਾ ਹੈ। ਉਹ ਦਿਨ ਰਾਤ ਮਿਹਨਤ ਕਰਨ ਲੱਗ ਗਿਆ। ਸੁਮਨ ਵੀ ਹਰਪ੍ਰੀਤ ਦੇ ਕੰਮਾਂ ਵਿੱਚ ਉਹਦਾ ਹੱਥ ਵਟਾਉਂਦੀ। ਉਹਨਾਂ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਜਿਵੇਂ ਜਿਵੇਂ ਪਰਿਵਾਰ ਵੱਡਾ ਹੁੰਦਾ ਗਿਆ, ਹਰਪ੍ਰੀਤ ਹੌਲੀ-ਹੌਲੀ ਸੁਮਨ ਵੱਲ ਘੱਟ ਧਿਆਨ ਦੇਣ ਲੱਗਦਾ ਹੈ ਤੇ ਇਹ ਗੱਲ ਸੁਮਨ ਨੂੰ ਕਿਤੇ ਨਾ ਕਿਤੇ ਚੁੱਭਦੀ ਰਹਿੰਦੀ ਹੈ। ਹਰਪ੍ਰੀਤ ਹੁਣ ਓਵਰ ਟਾਈਮ ਲਾਉਣ ਲੱਗਦਾ ਹੈ, ਇਸ ਕਰਕੇ ਉਹਦੇ ਕੋਲ ਸੁਮਨ ਲਈ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਉਹਦੇ ਵੱਲ ਧਿਆਨ ਦੇ ਸਕੇ।
ਸੁਮਨ ਆਪਣਾ ਟਾਈਮ ਪਾਸ ਕਰਨ ਲਈ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ। ਉਹ ਸੋਸ਼ਲ ਮੀਡੀਆ 'ਤੇ ਅਲੱਗ-ਅਲੱਗ ਲੋਕਾਂ ਨਾਲ ਗੱਲਬਾਤ ਕਰਦੀ ਰਹਿੰਦੀ ਹੈ ਅਤੇ ਉਹਨਾਂ ਨੂੰ ਆਪਣਾ ਫਰੈਂਡ ਬਣਾਉਂਦੀ ਹੈ। Facebook 'ਤੇ ਸੁਮਨ ਦੀ ਜਾਣ ਪਛਾਣ ਇੱਕ ਮਨਦੀਪ ਨਾਮ ਦੇ ਮੁੰਡੇ ਨਾਲ ਹੁੰਦੀ ਹੈ। ਹੌਲੀ-ਹੌਲੀ ਉਹ ਦੋਨੇ ਚੰਗੇ ਦੋਸਤ ਬਣ ਜਾਂਦੇ ਹਨ। ਉਹ ਮਨਦੀਪ ਨਾਲ ਇੱਕ ਫਰੈਂਡ ਬਣ ਕੇ ਹੀ ਗੱਲ ਕਰਦੀ ਹੈ। ਉਹ ਸਾਰਾ ਦਿਨ ਹੀ ਵਿਹਲੀ ਹੁੰਦੀ ਸੀ, ਇਸ ਕਰਕੇ ਉਹਦਾ ਟਾਈਮ ਨਹੀਂ ਸੀ ਲੰਘਦਾ। ਹੁਣ ਉਹ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ ਅਤੇ ਨਵੇਂ-ਨਵੇਂ ਫਰੈਂਡ ਬਣਾਉਂਦੀ ਹੈ। ਉਹ ਮਨਦੀਪ ਦੀ ਚੰਗੀ ਫਰੈਂਡ ਬਣ ਗਈ ਸੀ। ਉਹ ਮਨਦੀਪ ਨਾਲ ਹਰ ਰੋਜ਼ ਫੋਨ 'ਤੇ ਗੱਲਾਂ ਕਰਦੀ। ਉਹਨਾਂ ਦੀ ਗੱਲਬਾਤ ਹੌਲੀ-ਹੌਲੀ ਵਧਣ ਲੱਗਦੀ ਹੈ। ਉਹ ਆਪਣੀ ਜ਼ਿੰਦਗੀ ਵਿੱਚ ਵਾਪਰਨ ਵਾਲੀ ਹਰ ਨਿੱਕੀ-ਨਿੱਕੀ ਗੱਲ ਮਨਦੀਪ ਨਾਲ ਸਾਂਝਾ ਕਰਨ ਲੱਗਦੀ ਹੈ। ਉਹ ਉਹਦੇ ਨਾਲ ਵੀਡੀਓ ਕਾਲ 'ਤੇ ਵੀ ਗੱਲਾਂ ਕਰਨ ਲੱਗ ਗਈ ਸੀ। ਮਨਦੀਪ ਉਹਨੂੰ ਆਪਣੇ ਜਾਲ 'ਚ ਫਸਾਉਣਾ ਚਾਹੁੰਦਾ ਹੈ, ਇਸ ਲਈ ਉਹ ਉਹਦੀ ਤਾਰੀਫ ਕਰਦਾ ਰਹਿੰਦਾ ਹੈ। ਤਾਰੀਫ ਸੁਣ ਕੇ ਸੁਮਨ ਬਹੁਤ ਖੁਸ਼ ਹੁੰਦੀ ਹੈ। ਸੁਮਨ ਤੇ ਮਨਦੀਪ ਦੀ ਦੋਸਤੀ ਨੂੰ 1 ਸਾਲ ਹੋ ਗਿਆ ਸੀ। ਇੱਕ ਦਿਨ ਮਨਦੀਪ ਸੁਮਨ ਨੂੰ ਇੱਕ ਡਰੈਸ ਗਿਫਟ ਕਰਦਾ ਹੈ। ਉਹ ਇੱਕ ਸ਼ਾਰਟ ਜਿਹੀ ਡਰੈਸ ਸੀ। ਮਨਦੀਪ ਨੇ ਔਨਲਾਈਨ ਹੀ ਔਡਰ ਕੀਤਾ ਸੀ ਅਤੇ ਐਡਰੈਸ ਸੁਮਨ ਦੇ ਘਰ ਦਾ ਦੇ ਦਿੱਤਾ। ਜਦੋਂ ਸੁਮਨ ਨੇ ਉਹ ਡਰੈਸ ਨੂੰ ਦੇਖਿਆ ਤਾਂ ਉਹ ਹੈਰਾਨ ਰਹਿ ਗਈ, ਕਿਉਂਕਿ ਇਹੋ ਜਿਹੇ ਕੱਪੜੇ ਸੁਮਨ ਨਹੀਂ ਸੀ ਪਾਉਂਦੀ। ਉਹ ਤਾਂ ਬਹੁਤ ਹੀ ਛੋਟੇ ਸਨ। ਪਰ ਮਨਦੀਪ ਸੁਮਨ ਨੂੰ ਕਹਿੰਦਾ ਕਿ ਇੱਕ ਵਾਰੀ ਟਰਾਈ ਕਰਕੇ ਤਾਂ ਦੇਖ, ਤੂੰ ਇਹਨਾਂ ਕੱਪੜਿਆਂ ਵਿੱਚ ਵੀ ਬਹੁਤ ਸੋਹਣੀ ਲੱਗੇਂਗੀ। ਸੁਮਨ ਇਹ ਡਰੈਸ ਪਾਉਣ ਤੋਂ ਮਨ੍ਹਾ ਕਰ ਦਿੰਦੀ ਹੈ ਅਤੇ ਫੋਨ ਕੱਟ ਦਿੰਦੀ ਹੈ। ਹੁਣ ਜਦੋਂ ਉਹ ਫੋਨ ਕੱਟ ਦਿੰਦੀ ਹੈ ਤਾਂ ਮਨਦੀਪ ਦੁਬਾਰੇ ਉਹਨੂੰ ਫੋਨ ਨਹੀਂ ਕਰਦਾ। ਇਹ ਸਭ ਸੋਚ ਕੇ ਸੁਮਨ ਨੂੰ ਥੋੜ੍ਹੀ ਜਿਹੀ ਬੇਚੈਨੀ ਹੁੰਦੀ ਹੈ, ਕਿਉਂਕਿ ਸੁਮਨ ਨੂੰ ਮਨਦੀਪ ਨਾਲ ਗੱਲ ਕਰਨ ਦੀ ਆਦਤ ਪੈ ਗਈ ਸੀ। ਉਹ ਸੋਚਦੀ ਹੈ ਵੀ ਜੇ ਮੈਂ ਇੱਕ ਵਾਰੀ ਡਰੈਸ ਪਾ ਕੇ ਉਹਨੂੰ ਦਿਖਾ ਦਿੰਦੀ ਤਾਂ ਇਹਦੇ ਵਿੱਚ ਬੁਰਾਈ ਕੀ ਸੀ। ਇਹ ਸਭ ਸੋਚ ਕੇ ਸੁਮਨ ਮਨਦੀਪ ਨੂੰ ਫੋਨ ਲਾਉਂਦੀ ਹੈ। ਮਨਦੀਪ ਹੁਣ ਵੀ ਉਹਨੂੰ ਉਹੀ ਡਰੈਸ ਪਾਉਣ ਲਈ ਕਹਿੰਦਾ ਹੈ। ਸੁਮਨ ਮਨਦੀਪ ਦੀ ਗੱਲ ਮੰਨ ਕੇ ਡਰੈਸ ਪਾ ਕੇ ਉਹਨੂੰ ਵੀਡੀਓ ਕਾਲ ਕਰਦੀ ਹੈ। ਮਨਦੀਪ ਉਹਦੀ ਤਾਰੀਫ ਕਰਦਾ ਅਤੇ ਉਹਨੂੰ ਕੁਝ ਗਲਤ ਕਮੈਂਟ ਵੀ ਕਰਦਾ। ਇਸ ਤਰ੍ਹਾਂ ਦੀਆਂ ਗੱਲਾਂ ਉਹ ਅਕਸਰ ਹੀ ਹਾਸੇ ਮਜ਼ਾਕ ਵਿੱਚ ਸੁਮਨ ਨਾਲ ਕਰ ਲੈਂਦਾ ਸੀ। ਮਨਦੀਪ ਜਦੋਂ ਵੀ ਸੁਮਨ ਨਾਲ ਵੀਡੀਓ ਕਾਲ ਕਰਦਾ, ਉਹ ਉਹਨਾਂ ਦੀ ਹਰ ਕਾਲ ਨੂੰ ਰਿਕਾਰਡ ਕਰਦਾ ਸੀ। ਹੁਣ ਮਨਦੀਪ ਤੇ ਸੁਮਨ ਰੋਜ਼ ਹੀ ਗੱਲ ਕਰਦੇ। ਉਹ ਇੰਨਾ ਰੁੱਝ ਗਈ ਸੀ ਕਿ ਉਹਨੇ ਹਰਪ੍ਰੀਤ ਵੱਲ ਤਾਂ ਧਿਆਨ ਦੇਣਾ ਹੀ ਛੱਡ ਦਿੱਤਾ ਸੀ। ਹੁਣ ਉਹ ਘਰ ਦਾ ਕੰਮ ਕਰਦੀ ਤੇ ਬਾਕੀ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ, ਮਨਦੀਪ ਨਾਲ ਚੈਟਿੰਗ ਕਰਦੀ ਰਹਿੰਦੀ। ਇੱਕ ਦਿਨ ਮਨਦੀਪ ਸੁਮਨ ਨੂੰ ਮਿਲਣ ਲਈ ਕਹਿੰਦਾ ਕਿ ਮੈਂ ਤੇਰੇ ਘਰ ਆਉਣਾ ਚਾਹੁੰਦਾ, ਪਰ ਉਹ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਤੂੰ ਮੇਰਾ ਸਿਰਫ ਦੋਸਤ ਹੈ ਤੇ ਦੋਸਤਾਂ ਨਾਲ ਫੋਨ 'ਤੇ ਗੱਲ ਹੋ ਜਾਵੇ ਇੰਨਾ ਹੀ ਬਹੁਤ ਹੁੰਦਾ। ਪਰ ਮਨਦੀਪ ਜਿੱਦ ਕਰਨ ਲੱਗਦਾ। ਉਹ ਕਹਿੰਦਾ ਕਿ ਮੈਂ ਇੱਕ ਵਾਰ ਤੈਨੂੰ ਦੇਖਣਾ ਚਾਹੁੰਦਾ, ਆਪਾਂ ਇੱਕ ਦੂਜੇ ਦੇ ਸਾਹਮਣੇ ਬਹਿ ਕੇ ਗੱਲਾਂ ਬਾਤਾਂ ਕਰਾਂਗੇ।
ਜਦੋਂ ਮਨਦੀਪ ਜ਼ਿਆਦਾ ਹੀ ਜਿੱਦ ਕਰਦਾ ਤਾਂ ਸੁਮਨ ਹਾਂ ਕਰ ਦਿੰਦੀ ਹੈ। ਉਹਨੂੰ ਡਰ ਸੀ ਕਿ ਕਿਤੇ ਮਨਦੀਪ ਉਹਦੇ ਨਾਲ ਗੁੱਸੇ ਹੀ ਨਾ ਹੋ ਜਾਵੇ। ਇਹ ਸਭ ਸੋਚ ਕੇ ਉਹ ਮਨਦੀਪ ਨੂੰ ਕਹਿੰਦੀ ਹੈ ਕਿ ਸ਼ਨੀਵਾਰ ਨੂੰ ਮੇਰਾ ਘਰ ਵਾਲਾ 9 ਵਜੇ ਜਾ ਕੇ ਰਾਤ ਨੂੰ 10 ਵਜੇ ਤੱਕ ਹੀ ਕੰਮ ਕਰਦਾ ਹੈ, ਤੁਸੀਂ ਸ਼ਨੀਵਾਰ ਨੂੰ ਆ ਜਾਇਓ, ਉਸ ਦਿਨ ਆਪਾਂ ਮਿਲ ਲਵਾਂਗੇ। ਸ਼ਨੀਵਾਰ ਨੂੰ 12 ਕੁ ਵਜੇ ਹੀ ਮਨਦੀਪ ਸੁਮਨ ਦੇ ਘਰ ਪਹੁੰਚ ਜਾਂਦਾ ਹੈ। ਸੁਮਨ ਉਹਨੂੰ ਡਰਾਇੰਗ ਰੂਮ ਵਿੱਚ ਬਿਠਾ ਕੇ ਆਪ ਚਾਹ ਬਣਾਉਣ ਲੱਗ ਜਾਂਦੀ ਹੈ। ਉਹ ਥੋੜ੍ਹੀ ਦੇਰ ਗੱਲਾਂ ਕਰਦੇ ਨੇ, ਪਰ ਅਚਾਨਕ ਹੀ ਮਨਦੀਪ ਸੁਮਨ ਨਾਲ ਕੁਝ ਗਲਤ ਹਰਕਤਾਂ ਕਰਨ ਲੱਗਦਾ ਹੈ। ਸੁਮਨ ਮਨਦੀਪ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਉਹ ਨਹੀਂ ਹਟਦਾ ਤਾਂ ਉਹਦੇ ਜ਼ੋਰ ਦੀ ਥੱਪੜ ਮਾਰਦੀ ਹੈ। ਸੁਮਨ ਕਹਿੰਦੀ ਹੈ ਕਿ ਆਪਾਂ ਤਾਂ ਇੱਕ ਚੰਗੇ ਦੋਸਤ ਹਾਂ, ਇਸ ਤੋਂ ਵੱਧ ਕੇ ਕੁਝ ਨਹੀਂ, ਮੈਂ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਹਾਂ। ਇਹ ਗੱਲਾਂ ਸੁਣ ਕੇ ਮਨਦੀਪ ਪਰੇ ਹੋ ਜਾਂਦਾ ਹੈ ਤੇ ਉਹ ਤੋਂ ਮਾਫੀ ਮੰਗਦਾ ਹੈ। ਹੁਣ ਸੁਮਨ ਰੋਣ ਲੱਗ ਗਈ ਸੀ। ਉਹ ਰੋਂਦੀ ਹੀ ਉਹਨੂੰ ਜਾਣ ਲਈ ਕਹਿਣ ਲੱਗਦੀ ਹੈ, ਕਹਿੰਦੀ ਹੈ ਕਿ ਇੱਥੋਂ ਚਲਾ ਜਾ ਹੁਣ ਤੂੰ। ਮਨਦੀਪ ਕਹਿੰਦਾ ਕਿ ਮੈਂ ਚਲਾ ਤਾਂ ਜਾਂਦਾ, ਪਰ ਮੈਨੂੰ ਇੱਕ ਗਲਾਸ ਪਾਣੀ ਲਿਆ ਦੇ। ਮਨਦੀਪ ਲਈ ਸੁਮਨ ਪਾਣੀ ਲੈ ਕੇ ਆਉਂਦੀ ਹੈ। ਪਾਣੀ ਪੀ ਕੇ ਮਨਦੀਪ ਚਲਿਆ ਜਾਂਦਾ ਹੈ। ਇਹ ਸਭ ਹੋਣ ਤੋਂ ਬਾਅਦ ਸੁਮਨ ਉਹਨੂੰ ਹਰ ਥਾਂ ਤੋਂ ਬਲੌਕ ਕਰ ਦਿੰਦੀ ਹੈ ਤੇ ਸੋਚਦੀ ਹੈ ਕਿ ਅੱਜ ਤੋਂ ਬਾਅਦ ਮੈਂ ਇਸ ਵਿਅਕਤੀ ਨਾਲ ਕਦੇ ਗੱਲ ਨਹੀਂ ਕਰਾਂਗੀ। ਪਰ ਅਚਾਨਕ ਹੀ ਇੱਕ ਹਫ਼ਤੇ ਬਾਅਦ ਰਾਤ ਨੂੰ ਇੱਕ ਅਨਨੋਨ ਨੰਬਰ ਤੋਂ ਫੋਨ ਆਉਂਦਾ ਹੈ। ਜਦੋਂ ਸੁਮਨ ਫੋਨ ਚੱਕਦੀ ਹੈ ਤਾਂ ਦੂਜੇ ਪਾਸੇ ਮਨਦੀਪ ਬੋਲ ਰਿਹਾ ਸੀ। ਉਹ ਮਨਦੀਪ ਨੂੰ ਕਹਿੰਦੀ ਹੈ ਕਿ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀਂ, ਹੁਣ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ। ਮਨਦੀਪ ਕਹਿੰਦਾ ਕਿ ਮੈਂ ਤੈਨੂੰ ਇੱਕ ਵੀਡੀਓ ਭੇਜੀ ਹੈ, ਪਹਿਲਾਂ ਉਹ ਚੈੱਕ ਕਰ, ਬਾਅਦ ਵਿੱਚ ਮੇਰੇ ਨਾਲ ਗੱਲ ਕਰੀਂ। ਜਦੋਂ ਸੁਮਨ ਵੀਡੀਓ ਦੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ। ਉਹ ਦੇਖਦੀ ਹੈ ਕਿ ਉਹ ਵੀਡੀਓ ਵਿੱਚ ਵੀਡੀਓ ਕਾਲ 'ਤੇ ਮਨਦੀਪ ਨਾਲ ਗੱਲ ਕਰ ਰਹੀ ਹੁੰਦੀ ਹੈ ਤੇ ਇਹਦੇ ਵਿੱਚ ਉਹਨੇ ਬਹੁਤ ਹੀ ਛੋਟੇ ਕੱਪੜੇ ਪਾਏ ਹੋਏ ਸੀ। ਇਸ ਵੀਡੀਓ ਵਿੱਚ ਮਨਦੀਪ ਅਸ਼ਲੀਲ ਗੱਲਾਂ ਕਰ ਰਿਹਾ ਸੀ। ਉਹਨੂੰ ਇਹਨੇ ਚੰਗੀ ਤਰ੍ਹਾਂ ਐਡਿਟ ਕੀਤਾ ਹੋਇਆ ਸੀ। ਇਸ ਤੋਂ ਬਾਅਦ ਉਹ ਇੱਕ ਹੋਰ ਵੀਡੀਓ ਭੇਜਦਾ ਹੈ। ਇਹ ਵੀਡੀਓ ਸੁਮਨ ਦੇ ਘਰ ਦੀ ਸੀ, ਜਦੋਂ ਮਨਦੀਪ ਉਹਨੂੰ ਮਿਲਣ ਲਈ ਆਇਆ ਸੀ। ਉਹ ਉਹਦੇ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਵੀਡੀਓ ਨੂੰ ਮਨਦੀਪ ਨੇ ਚੰਗੀ ਤਰ੍ਹਾਂ ਇਸ ਤਰ੍ਹਾਂ ਐਡਿਟ ਕੀਤਾ ਸੀ ਕਿ ਦੇਖਣ 'ਚ ਇਹੀ ਲੱਗਦਾ ਸੀ ਕਿ ਇੱਥੇ ਜੋ ਕੁਝ ਵੀ ਹੋ ਰਿਹਾ ਉਹ ਸਭ ਕੁਝ ਸੁਮਨ ਦੀ ਮਰਜ਼ੀ ਨਾਲ ਹੀ ਹੋ ਰਿਹਾ। ਵੀਡੀਓ ਨੂੰ ਦੇਖ ਕੇ ਕੋਈ ਵੀ ਵਿਅਕਤੀ ਇਹੀ ਸੋਚਦਾ ਕਿ ਵੀਡੀਓ ਵਿੱਚ ਜੋ ਕੁਝ ਵੀ ਹੋ ਰਿਹਾ ਉਹ ਦੋਨਾਂ ਦੀ ਮਰਜ਼ੀ ਨਾਲ ਹੋ ਰਿਹਾ। ਸੁਮਨ ਨੇ ਪਹਿਲਾਂ ਤਾਂ ਉਹਦੇ ਨਾਲ ਫੋਨ 'ਤੇ ਗੱਲਾਂ ਕੀਤੀਆਂ ਤੇ ਬਾਅਦ ਵਿੱਚ ਉਹਨੂੰ ਆਪਣੇ ਘਰ ਮਿਲਣ ਲਈ ਬੁਲਾਇਆ।
ਇਹ ਸਭ ਕੁਝ ਦੇਖ ਕੇ ਸੁਮਨ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਇਹ ਸਭ ਦੇਖ ਕੇ ਸੁਮਨ ਮਨਦੀਪ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਇਹ ਤੂੰ ਕੀ ਘਟੀਆ ਮਜ਼ਾਕ ਕਰ ਰਿਹਾ, ਬੰਦ ਕਰ ਇਹ ਮਜ਼ਾਕ। ਮਨਦੀਪ ਕਹਿੰਦਾ, ਤੈਨੂੰ ਇਹ ਸਭ ਕੁਝ ਕਰਨਾ ਪਵੇਗਾ ਜੋ ਮੈਂ ਕਹਿਣਾ, ਇਹ ਮਜ਼ਾਕ ਨਹੀਂ ਹੈ। ਜੇ ਤੂੰ ਇਹ ਮੇਰੇ ਕਹੇ ਅਨੁਸਾਰ ਨਹੀਂ ਕਰੇਂਗੀ ਤਾਂ ਮੈਂ ਤੇਰੀ ਵੀਡੀਓ ਵਾਇਰਲ ਕਰ ਦਿਆਂਗਾ, ਫਿਰ ਨਾਲੇ ਤਾਂ ਤੇਰਾ ਘਰ ਟੁੱਟੇਗਾ ਤੇ ਨਾਲੇ ਤੇਰੀ ਬਦਨਾਮੀ ਹੋਵੇਗੀ। ਇਹ ਸਭ ਸੁਣ ਕੇ ਸੁਮਨ ਘਬਰਾ ਜਾਂਦੀ ਹੈ। ਉਹ ਕਹਿੰਦਾ ਹੈ ਕਿ ਕੱਲ੍ਹ ਨੂੰ ਮੈਂ ਦਿਨੇ ਤੈਨੂੰ ਫੋਨ ਕਰਕੇ ਦੱਸਾਂਗਾ ਕਿ ਅੱਗੇ ਕੀ ਕਰਨਾ ਹੈ। ਇਹ ਸਭ ਕਹਿ ਕੇ ਉਹ ਫੋਨ ਕੱਟ ਦਿੰਦਾ ਹੈ। ਹੁਣ ਸੁਮਨ ਪੂਰੀ ਤਰ੍ਹਾਂ ਟੁੱਟ ਗਈ ਸੀ। ਉਹ ਉੱਚੀ ਉੱਚੀ ਰੋਣ ਲੱਗਦੀ ਹੈ। ਉਹਨੂੰ ਸਾਰੀ ਰਾਤ ਨੀਂਦ ਨਾ ਆਈ। ਉਹ ਇਹੀ ਸੋਚਦੀ ਰਹੀ ਕਿ ਇਹ ਮੈਂ ਕੀ ਕਰ ਦਿੱਤਾ, ਮੈਂ ਆਪਣੇ ਹੱਥੀਂ ਹੀ ਆਪਣਾ ਘਰ ਬਰਬਾਦ ਕਰ ਦਿੱਤਾ ਹੈ। ਹੁਣ ਸਵੇਰ ਹੋ ਗਈ ਸੀ। ਸਵੇਰੇ ਹਰਪ੍ਰੀਤ ਆਪਣੇ ਕੰਮ 'ਤੇ ਚਲਾ ਗਿਆ, ਪਰ ਸੁਮਨ ਨੂੰ ਤਾਂ ਕੋਈ ਚੈਨ ਹੀ ਨਹੀਂ ਸੀ। ਉਹ ਹਰ ਵਕਤ ਇਹੀ ਸੋਚਦੀ ਰਹੀ ਕਿ ਇਹ ਮੈਂ ਕੀ ਕਰ ਦਿੱਤਾ, ਹੁਣ ਮੇਰਾ ਕੀ ਹੋਵੇਗਾ। ਦੁਪਹਿਰ ਦੇ ਸਮੇਂ ਮਨਦੀਪ ਦਾ ਫੋਨ ਆਉਂਦਾ ਤਾਂ ਉਹ ਉਹਨੂੰ ਇੱਕ ਹੋਟਲ 'ਚ ਮਿਲਣ ਲਈ ਕਹਿੰਦਾ। ਜਦੋਂ ਸੁਮਨ ਮਨ੍ਹਾ ਕਰਦੀ ਹੈ ਤਾਂ ਉਹਨੂੰ ਫੇਰ ਤੋਂ ਬਲੈਕਮੇਲ ਕਰਦਾ। ਮਜਬੂਰਨ ਹੀ ਸੁਮਨ ਨੂੰ ਹਾਮੀ ਭਰਨੀ ਪੈਂਦੀ ਹੈ ਅਤੇ ਕਹਿੰਦੀ ਹੈ, ਠੀਕ ਹੈ, ਦੱਸ ਕਿੱਥੇ ਮਿਲਣਾ ਹੈ? ਉਹ ਕਹਿੰਦਾ, ਕੱਲ੍ਹ ਨੂੰ ਮੈਂ ਤੈਨੂੰ ਸਿਵਲ ਸਟਾਰ ਹੋਟਲ 'ਚ ਮਿਲਾਂਗਾ। ਇਹ ਕਹਿ ਕੇ ਮਨਦੀਪ ਫੋਨ ਕੱਟ ਦਿੰਦਾ ਹੈ। ਪਰ ਸੁਮਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਉਹ ਉੱਥੇ ਹੀ ਬੈਠ ਕੇ ਰੋਣ ਲੱਗਦੀ ਹੈ। ਰੋਂਦੇ ਰੋਂਦੇ ਉਹਨੂੰ ਸ਼ਾਮ ਹੋ ਜਾਂਦੀ ਹੈ, ਕਿਉਂਕਿ ਉਹ ਹਰਪ੍ਰੀਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਉਹ ਸ਼ਾਮ ਤੱਕ ਆਪਣੇ ਕਮਰੇ ਵਿੱਚ ਬੈਠੀ ਰੋਂਦੀ ਰਹੀ। ਸ਼ਾਮ ਨੂੰ ਜਦੋਂ ਹਰਪ੍ਰੀਤ ਵਾਪਸ ਆਉਂਦਾ ਹੈ ਤਾਂ ਸਿੱਧਾ ਹੀ ਆਪਣੇ ਕਮਰੇ 'ਚ ਚਲਿਆ ਜਾਂਦਾ ਹੈ। ਉਹ ਦੇਖਦਾ ਹੈ ਕਿ ਸੁਮਨ ਬੈੱਡ 'ਤੇ ਬੈਠੀ ਰੋ ਰਹੀ ਹੈ ਅਤੇ ਰੋ ਰੋ ਕੇ ਉਹਦੀਆਂ ਅੱਖਾਂ ਵੀ ਸੁੱਜੀਆਂ ਹੋਈਆਂ ਨੇ। ਉਹ ਉਹਨੂੰ ਰੋਣ ਦਾ ਕਾਰਨ ਪੁੱਛਦਾ। ਸੁਮਨ ਉਹਨੂੰ ਕਹਿੰਦੀ ਹੈ ਕਿ ਹਰਪ੍ਰੀਤ, ਮੈਨੂੰ ਮਾਫ਼ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੇਰੇ ਲਾਇਕ ਨਹੀਂ। ਇਹ ਸਭ ਸੁਣ ਕੇ ਹਰਪ੍ਰੀਤ ਹੈਰਾਨ ਰਹਿ ਜਾਂਦਾ ਹੈ ਕਿ ਇਹਨੂੰ ਚੰਗੀ ਭਲੀ ਨੂੰ ਕੀ ਹੋ ਗਿਆ। ਉਹ ਪਹਿਲਾਂ ਉਹਨੂੰ ਚੁੱਪ ਕਰਾਉਂਦਾ ਅਤੇ ਫੇਰ ਪੁੱਛਦਾ ਕਿ ਮੈਨੂੰ ਸਾਰੀ ਗੱਲ ਸੱਚ-ਸੱਚ ਦੱਸ, ਹੋਇਆ ਕੀ ਹੈ? ਇਸ ਤੋਂ ਬਾਅਦ ਸੁਮਨ ਆਪਣੀ ਪੂਰੀ ਗੱਲ ਹਰਪ੍ਰੀਤ ਨੂੰ ਦੱਸਦੀ ਹੈ ਕਿ ਇਸ ਤਰ੍ਹਾਂ ਮੈਂ Facebook 'ਤੇ ਇੱਕ ਮੁੰਡੇ ਨੂੰ ਮਿਲੀ ਸੀ, ਮੈਂ ਉਹਦੇ ਨਾਲ ਦੋਸਤੀ ਕੀਤੀ, ਪਰ ਹੁਣ ਉਹ ਮੇਰਾ ਗਲਤ ਫਾਇਦਾ ਚੁੱਕਣਾ ਚਾਹੁੰਦਾ ਹੈ। ਉਹਦੇ ਕੋਲ ਮੇਰੀਆਂ ਝੂਠੀਆਂ ਵੀਡੀਓ ਨੇ, ਜਿਨ੍ਹਾਂ ਨੂੰ ਦਿਖਾ ਕੇ ਉਹ ਮੈਨੂੰ ਬਲੈਕਮੇਲ ਕਰ ਰਿਹਾ। ਹੁਣ ਉਹ ਮੈਨੂੰ ਮਿਲਣ ਲਈ ਹੋਟਲ 'ਚ ਬੁਲਾ ਰਿਹਾ। ਇਹ ਸਭ ਸੁਣ ਕੇ ਹਰਪ੍ਰੀਤ ਨੂੰ ਪਹਿਲਾਂ ਤਾਂ ਹੈਰਾਨੀ ਹੁੰਦੀ ਹੈ, ਪਰ ਫਿਰ ਉਹ ਆਪਦੀ ਘਰਵਾਲੀ ਨੂੰ ਤਸੱਲੀ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਇਸ ਮੁਸ਼ਕਲ ਵਿੱਚੋਂ ਕੱਢਣ ਲਈ ਕੋਈ ਹੱਲ ਲੱਭਦਾ ਹਾਂ, ਤੂੰ ਫਿਕਰ ਨਾ ਕਰ। ਉਹ ਸੋਚਣ ਲੱਗਦਾ ਕਿ ਅਜਿਹਾ ਕੀ ਕੀਤਾ ਜਾਵੇ ਕਿ ਮੇਰੇ ਘਰਵਾਲੀ ਦੀ ਬਦਨਾਮੀ ਵੀ ਨਾ ਹੋਵੇ ਅਤੇ ਉਸ ਆਦਮੀ ਨੂੰ ਵੀ ਸਬਕ ਮਿਲ ਜੇ।
ਜਦੋਂ ਉਹ ਸੋਚ ਰਿਹਾ ਹੁੰਦਾ ਤਾਂ ਉਹਨੂੰ ਆਪਣੇ ਇੱਕ ਪੁਲਿਸ ਵਾਲੇ ਦੋਸਤ ਦੀ ਯਾਦ ਆਉਂਦੀ ਹੈ। ਉਹ ਆਪਣੇ ਪੁਲਿਸ ਵਾਲੇ ਦੋਸਤ ਨੂੰ ਫੋਨ ਮਿਲਾਉਂਦਾ ਅਤੇ ਪੂਰੀ ਕਹਾਣੀ ਦੱਸਦਾ। ਉਹ ਕਹਿੰਦਾ ਕਿ ਯਾਰ, ਕੁਝ ਇਸ ਤਰ੍ਹਾਂ ਦਾ ਕਰ ਕਿ ਮੇਰੀ ਘਰਵਾਲੀ ਦੀ ਬਦਨਾਮੀ ਨਾ ਹੋਵੇ ਅਤੇ ਅਸੀਂ ਇਸ ਸਮੱਸਿਆ ਵਿੱਚੋਂ ਵੀ ਨਿਕਲ ਜਾਈਏ। ਪੁਲਿਸ ਵਾਲਾ ਦੋਸਤ ਕਹਿੰਦਾ ਕਿ ਕੋਈ ਗੱਲ ਨਹੀਂ, ਇਹ ਤਾਂ ਛੋਟੀ ਜਿਹੀ ਗੱਲ ਹੈ, ਇਹਦਾ ਫਿਕਰ ਨਾ ਕਰ, ਤੂੰ ਮੈਨੂੰ ਇਹ ਦੱਸ ਕਿ ਉਹਨੇ ਮਿਲਣ ਲਈ ਬੁਲਾਇਆ ਕਿੱਥੇ ਹੈ। ਸੁਮਨ ਦੱਸਦੀ ਹੈ ਕਿ ਉਹਨੇ ਮੈਨੂੰ ਕੱਲ੍ਹ ਨੂੰ ਸਿਵਲ ਸਟਾਰ ਹੋਟਲ 'ਚ ਬੁਲਾਇਆ, ਉਹਦੀ ਕਾਰ ਦਾ ਨੰਬਰ ਇਹ ਹੈ। ਹਰਪ੍ਰੀਤ ਅਤੇ ਉਹਦਾ ਪੁਲਿਸ ਵਾਲਾ ਦੋਸਤ ਆਪਣੇ ਕਈ ਬੰਦਿਆਂ ਨਾਲ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਨੇ। ਉਹ ਉਸ ਕਾਰ ਕੋਲ ਜਾਂਦੇ ਨੇ ਜਿਸ ਵਿੱਚ ਮਨਦੀਪ ਪਹਿਲਾਂ ਹੀ ਬੈਠਾ ਸੀ। ਹੁਣ ਹਰਪ੍ਰੀਤ ਅਤੇ ਉਹਦਾ ਦੋਸਤ ਮਨਦੀਪ ਦੀ ਕਾਰ ਵਿੱਚ ਬੈਠ ਜਾਂਦੇ ਹਨ। ਪੁਲਿਸ ਨੂੰ ਦੇਖ ਕੇ ਮਨਦੀਪ ਦੇ ਚਿਹਰੇ ਦਾ ਤਾਂ ਰੰਗ ਹੀ ਉੱਡ ਜਾਂਦਾ ਹੈ। ਪੁਲਿਸ ਦੇ ਡਰ ਕਾਰਨ ਉਹ ਉਹਨਾਂ ਤੋਂ ਮਾਫੀ ਮੰਗਣ ਲੱਗਦਾ ਹੈ, ਪਰ ਹਰਪ੍ਰੀਤ ਕਹਿੰਦਾ, ਮਾਫੀ ਕਿਉਂ ਮੰਗਦਾ ਹੈ, ਅਜੇ ਤਾਂ ਤੈਨੂੰ ਮਿਲਣ ਲਈ ਸੁਮਨ ਆ ਰਹੀ ਹੈ। ਅਸੀਂ ਕਿਹਾ ਪਹਿਲਾਂ ਅਸੀਂ ਮਿਲ ਲੈਂਦੇ ਹਾਂ, ਤੂੰ ਬਾਅਦ 'ਚ ਮਿਲ ਲਵੀਂ। ਅਸੀਂ ਵੀ ਦੇਖੀਏ ਇਹ ਮਨਦੀਪ ਹੈ ਕੀ ਚੀਜ਼। ਹੁਣ ਮਨਦੀਪ ਹੱਥ ਜੋੜ ਕੇ ਮਾਫੀ ਮੰਗਣ ਲੱਗਦਾ ਅਤੇ ਕਹਿੰਦਾ, ਨਹੀਂ ਨਹੀਂ ਸਰ, ਮੈਨੂੰ ਮਾਫ ਕਰ ਦਿਓ, ਪਲੀਜ਼ ਮੈਨੂੰ ਮਾਫ ਕਰ ਦਿਓ, ਮੈਂ ਕਿਸੇ ਨੂੰ ਨਹੀਂ ਮਿਲਣਾ। ਹਰਪ੍ਰੀਤ ਉਹਦੇ ਤੋਂ ਸਾਰੇ ਪ੍ਰੂਫ ਵਾਪਸ ਲੈ ਲੈਂਦਾ। ਹਰਪ੍ਰੀਤ ਦਾ ਦੋਸਤ ਜੋ ਪੁਲਿਸ 'ਚ ਹੁੰਦਾ, ਉਹ ਉਹਨੂੰ ਕਹਿੰਦਾ, ਜੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਫੋਟੋ ਜਾਂ ਵੀਡੀਓ ਮਿਲੀ ਤਾਂ ਅਸੀਂ ਪਹਿਲਾਂ ਆ ਕੇ ਤੈਨੂੰ ਫੜਾਂਗੇ, ਫਿਰ ਤੇਰੀ ਸਾਰੀ ਜ਼ਿੰਦਗੀ ਜੇਲ੍ਹ 'ਚ ਲੰਘੇਗੀ। ਇਹ ਸਾਰੀਆਂ ਗੱਲਾਂ ਸੁਣ ਕੇ ਮਨਦੀਪ ਦੀਆਂ ਹਵਾਈਆਂ ਉੱਡ ਜਾਂਦੀਆਂ ਅਤੇ ਕਹਿੰਦਾ, ਸਰ, ਇਸ ਵਾਰ ਮੈਨੂੰ ਛੱਡ ਦਿਓ, ਅੱਗੇ ਤੋਂ ਅਜਿਹੀ ਕੋਈ ਗਲਤੀ ਨਹੀਂ ਕਰਾਂਗਾ। ਹੁਣ ਹਰਪ੍ਰੀਤ ਘਰ ਆ ਕੇ ਸੁਮਨ ਨੂੰ ਦੱਸਦਾ ਕਿ ਅਸੀਂ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਹਨ, ਹੁਣ ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਇਹ ਗੱਲ ਸੁਣ ਕੇ ਸੁਮਨ ਦੇ ਸਾਹ 'ਚ ਸਾਹ ਆਉਂਦਾ। ਉਹ ਹਰਪ੍ਰੀਤ ਤੋਂ ਹੱਥ ਜੋੜ ਕੇ ਇੱਕ ਵਾਰੀ ਫੇਰ ਮਾਫੀ ਮੰਗਣ ਲੱਗਦੀ ਹੈ। ਹਰਪ੍ਰੀਤ ਉਹਨੂੰ ਮਾਫ ਕਰ ਦਿੰਦਾ ਅਤੇ ਉਹ ਦੋਨੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਉਣ ਲੱਗਦੇ ਨੇ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਔਰਤ ਆਪਣਾ ਇਕੱਲਾਪਨ ਦੂਰ ਕਰਨ ਲਈ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ ਅਤੇ ਉਹਦਾ ਇੱਕ ਗਲਤ ਫੈਸਲਾ ਉਹਦੇ ਘਰ ਨੂੰ ਤਬਾਹ ਕਰ ਸਕਦਾ ਸੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।